ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ,
ਇਹ babbu mann ਦਾ ਗਾਣਾ ਆ ਕਰ ਰਿਕਾਰਡ।
ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ।
ਬਾਈ ਲੱਗ ਜਾ ਉਰੀ।
ਚੁੱਟੀ ਹੋਈ ਅੰਬੀ ਜਿਹਾ ਮੂੰਹ ਹੋ ਗਿਆ, ਆਮਲੇਟ ਖਾਂਦੀ ਏ ਵਿੱਤਾਂ ਵਿੱਚ ਦੀ। ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ।
ਬਸ ਬਸ, ਰੁਕ ਜਾ, ਰੁਕ ਜਾ, ਰੁਕ ਜਾ।
ਵਾਹ ਜੀ ਵਾਹ। ਮੈਂ ਤਾਂ ਸੋਚਦੀ ਸੀ ਸਾਰੇ ਛੜੇ ਛੜਾਕ ਆ ਮੁੰਡੇ ਹੀ ਆਏ ਆ, ਪਰ ਮੈਨੂੰ ਹੁਣ ਪਤਾ ਲੱਗਾ ਵੀ ਉੱਧਰ ਸਾਡੀਆਂ ਭੈਣਾਂ ਵੀ ਆਈਆਂ। ਮੋਸਟ welcome ਜੀ। ਕਰੀ ਹੱਥ ਚੱਕ ਕੇ ਮਾੜਾ ਜਾ ਆ ਕੁੜੀਆਂ ਦੇ ਲਈ। ਮੈਂ ਹਰ ਸਟੇਜ ਤੇ ਗੱਲ ਕਹਿਨੀ ਆ, ਸਾਨੂੰ ਮਾਣ ਹੋਣਾ ਚਾਹੀਦਾ ਸਾਡੇ ਘਰ ਦੇ ਵਿੱਚ ਇੱਕ ਧੀ ਹੈਗੀ ਆ, ਇੱਕ ਭੈਣ ਹੈਗੀ ਆ। ਜਿਨ੍ਹਾਂ ਨੂੰ ਆਪਣੇ ਘਰ ਦੇ ਵਿੱਚ ਧੀ ਹੋਣ ਤੇ ਭੈਣ ਹੋਣ ਤੇ ਮਾਣ ਹੈ, ਕਰੇ ਤਾੜੀ ਲਾ ਕੇ ਦੱਸ ਦਿਓ। ਸੋ ਸਾਰਿਆਂ ਨੂੰ ਇੱਕੋ ਹੀ ਗੁਜ਼ਾਰਿਸ਼, ਬਹੁਤ ਸਾਰੀਆਂ ਸਾਈਟਾਂ ਅੱਜ ਕੱਲ੍ਹ ਆ ਗਈਆਂ, ਫੇਸਬੁੱਕ ਬੜੀ ਕਾਮਨ ਜਿਹੀ ਹੋ ਗਈ ਹੈ ਚੀਜ਼। ਜਿਹੜਾ ਬੰਦਾ ਮੂੰਹ ਚੱਕਦਾ ਹੈ, ਗਲਤ ਬੋਲ ਦਿੰਦਾ, ਉਹ ਲਾ- ਉਹਨੂੰ ਲੱਗਦਾ ਵੀ ਦੁਨੀਆ ਦੇਖਦੀ ਨਹੀਂ, ਪਰ ਦੁਨੀਆ ਬੜੀ ਅੱਜ ਕੱਲ੍ਹ ਫੋਲੋ ਕਰਦੀ ਹੈ ਫੇਸਬੁੱਕ ਤੇ। ਸੋ ਤੁਹਾਡਾ ਪਿਛੋਕੜ ਸ਼ੋਅ ਹੁੰਦਾ, ਜੋ ਵੀ ਤੁਸੀਂ ਉੱਥੇ ਟਾਈਪ ਕਰਦੇ ਹੋ। ਸੋਚ ਸਮਝ ਕੇ ਕਿਸੇ ਵੀ ਕੁੜੀ ਦੇ ਬਾਰੇ ਲਿਖਣਾ, ਕਿਸੇ ਦੇ ਵੀ ਵਾਲ ਤੇ ਜਾ ਕੇ ਲਿਖਣਾ, ਸੋਚ ਸਮਝ ਕੇ ਲਿਖੋ, ਕਿਉਂਕਿ ਉਹ ਸਾਡਾ ਪਿੱਛੇ ਪਰਿਵਾਰ ਨੂੰ ਦਰਸਾਉਂਦਾ। ਤੇ ਸਾਰਿਆਂ ਨੂੰ ਇੱਕੋ ਇਹੀ ਗੁਜ਼ਾਰਿਸ਼ ਹੈ ਕੁੜੀਆਂ ਦੇ ਲਈ,
ਸੱਭਿਆਚਾਰ ਕਹਾਂ ਹੈ?
ਕੁੜੀਆਂ ਨੂੰ ਡੈਡੀਕੇਟ ਕੀਤਾ ਸੀ ਮੈਂ ਗਾਣਾ ਘੈਂਟ ਜੱਟੀਆਂ। ਤੁਸੀਂ ਸਾਰਿਆਂ ਨੇ ਸਾਥ ਦੇਣਾ ਨਾਲ, ਜ਼ਰੂਰ ਤਾੜੀ ਦੇ ਨਾਲ ਨਿਕਲ ਕੇ ਸਾਥ ਦੇਣਾ।
ਆਨਲਾਈਨ ਆਨਲਾਈਨ ਵਿੱਚੇ ਛੱਡ ਗਈ।
ਮੁੰਡੇ ਤਾਂ ਸਾਥ ਦੇਣਗੇ ਹੀ ਦੇਣਗੇ, ਕਿਉਂਕਿ ਇਹ ਕੁੜੀਆਂ ਨੂੰ ਡੈਡੀਕੇਟ ਕਰ ਰਹੀ ਹੈ, ਤੁਸੀਂ ਜ਼ਰੂਰ ਸਾਥ ਦੇਣਾ ਪਿੱਛੇ। ਉਹ ਮੇਰੀਆਂ ਭੈਣਾਂ। ਹੁੰਦੇ ਨੇ ਪੰਜਾਬਣਾਂ ਦੇ ਨਾਜ਼ ਵੱਖਰੇ, ਨਖਰਿਆਂ ਦਾ ਅੰਦਾਜ਼ ਵੱਖਰੇ।
ਲੌੜਾ ਕਿਹੜਾ ਕਰ ਲੈਣਾ ਉਹਨੇ।
ਹੁੰਦੇ ਨੇ ਪੰਜਾਬਣਾਂ ਦੇ ਨਾਜ਼ ਵੱਖਰੇ, ਨਖਰਿਆਂ ਦਾ ਅੰਦਾਜ਼ ਵੱਖਰੇ। ਰੰਗ ਡੁੱਲ ਡੁੱਲ ਪੈਂਦਾ ਰੂਪ ਦੀਆਂ ਹੱਟੀਆਂ, ਰੰਗ ਡੁੱਲ ਡੁੱਲ ਪੈਂਦਾ ਰੂਪ ਦੀਆਂ ਹੱਟੀਆਂ, ਹੋ ਅੱਜ ਰੰਗਲੇ ਪੰਜਾਬ ਦੀਆਂ। ਰੰਗਲੇ ਪੰਜਾਬ ਦੀਆਂ ਘੈਂਟ ਜੱਟੀਆਂ।
ਨੋਚਣਾ ਭੈਣ ਨੂੰ ਪਾੜ ਪੜੀ ਖਰਾਬ ਹੈ ਚਲ ਖੜ ਜਾ, ਪਿੰਡ ਦੇ ਗੇੜੇ ਪਾ ਨੱਚਣਾ ਏ ਦੱਸ। ਉਹਦੇ ਗਾਣਾ ਮਾ ਦੇ ਦਿੱਤਾ ਕੋਈ ਭੈਣ ਚੋਦ।
ਜਿੱਥੇ ਅੜ ਜਾਣ ਢਾਉਂਦੀਆਂ ਨਾ ਢੇਰੀਆਂ, ਲੋੜ ਕਿਸੇ ਦੀ ਨੀ ਕੱਲੀਆਂ ਬਥੇਰੀਆਂ। ਸਾਡਾ ਇਤਿਹਾਸ ਗਵਾਹ ਹੈਗਾ, ਕੁੜੀਆਂ ਜਿਸ ਗੱਲ ਤੇ ਅੜ ਜਾਂਦੀਆਂ ਫਿਰ ਟਸ ਤੋਂ ਮਸ ਨਹੀਂ ਹੁੰਦੀਆਂ। ਮਾਤਾ ਭਾਗ ਕੌਰ ਬਹੁਤ ਵੱਡਾ ਉਦਾਹਰਨ ਹੋਏ ਆ, ਜਿਨ੍ਹਾਂ ਨੇ ਮੁਕਤਸਰ ਦੀ, ਸ਼੍ਰੀ ਮੁਕਤਸਰ ਸਾਹਿਬ ਦੀ ਲੜਾਈ ਇਕੱਲਿਆਂ ਨੇ ਲੜੀ ਸੀ ਤੇ ਅੱਜ ਤੱਕ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਆਉਂਦਾ।
ਖਾਣਾ ਹੁਣੇ ਪਾਵੇ ਨੇ।
ਸੋ ਕੁੜੀ ਜਿਹੜੇ ਠਾਣ ਲੈਂਦੀ ਆ। ਬਹੁਤ ਬਹੁਤ ਸ਼ੁਕਰੀਆ ਵੀਰੇ, ਬਹੁਤ ਬਹੁਤ ਸ਼ੁਕਰੀਆ, ਜਿਉਂਦਾ ਰਹਿ।